ਇਹ ਲਗਾਤਾਰ ਹੀ ਬੁਲੰਦ ਹੁੰਦੇ ਜਾ ਰਹੇ ਨੇ ਚੋਰਾਇਆ ਦਿਨ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਬਟਾਲਾ ਦੇ ਫੋਕਲ ਪੁਆਇੰਟ ਦੇ ਵਿੱਚ ਸਥਿਤ ਇੱਕ ਫੈਕਟਰੀ 'ਚ ਜਿੱਥੇ ਕਿ ਚੋਰਾਂ ਨੇ ਫੈਕਟਰੀ ਦੇ ਅੰਦਰ ਦਾਖਲ ਹੋ ਕੇ ਹਜ਼ਾਰਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ। ਚੋਰਾਂ ਨੇ ਫੈਕਟਰੀ ਦੇ ਵਿੱਚੋਂ ਦੱਸਦੇ ਕਿ ਨਕਦੀ ਦੇ ਨਾਲ ਨਾਲ ਐਲਈਡੀ ਸੀਸੀਟੀਵੀ ਕੈਮਰੇ ਅਤੇ ਡੀਵੀਆਰ ਵੀ ਚੋਰੀ ਕਰ ਲਿਆ ਹੈ। ਭਾਈਵਾਨ ਨਾਮ ਉਸ ਨਰੇਸ਼ਾਨ ਨਨ ਕਿਹ ਕਿਹਤਮੈਂ ਇਹ ਕਿਹੜੀ ਜਗ੍ਹਾ ਹੈ ਰਾਜਾ ਫਾਸਨਰਜ਼ ਠੱਤਰ ਫੋਕਲ ਪੁਆਇੰਟ ਬਟਾਲਾ ਤੋਂ ਮੈਂ ਬੋਲ ਰਿਹਾ ਹਾਂ ਅਸੀਂ ਇੱਥੇ ਬੋਲਟ ਬਣਾਉਣ ਦਾ ਪਲਾਂਟ ਹੈਗਾ ਸਾਡਾ ਤੇ ਇੱਥੇ ਸਾਡੇ ਜਦੋਂ ਅਸੀਂ ਸਵੇਰੇ ਆ ਕੇ ਦਰਵਾਜ਼ਾ ਖੋਲਿਆ ਤੇ ਵੇਖਿਆ ਕਿ ਬਾਹਰੋਂ ਸ਼ਟਰ ਦਾ ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਦੀ ਸੀ ਮੇਨ ਇਹ ਗੇਟ ਦਾ ਵੀ ਤੇ ਖਿੜਕੀ ਦਾ ਵੀ ਉਹ ਫਿਰ ਵੇਖਿਆ ਉਹਨਾਂ ਕੋਲ ਖੁੱਲਿਆ ਨਹੀਂ ਅਸੀਂ ਖੋਲ ਕੇ ਅੰਦਰ ਗਏ ਆ ਤੇ ਅੰਦਰ ਵੇਖਿਆ ਕਿ ਇੱਥੇ ਸਾਡਾ ਟੀਵੀ ਵੀ ਐਲਸੀਡੀ ਵੀ ਚੋਰੀ ਹੋਈ ਦੀ ਸੀਗੀ ਤੇ ਜਿੱਥੇ ਉਸ ਉਹਦਾ ਕੈਮਰੇ ਦਾ ਕੰਟਰੋਲ ਹੁੰਦਾ ਵਾ ਉਹ ਵੀ ਖੁੱਲਾ ਕੇ ਸਾਰਾ ਟੁੱਟਾ ਦਾ ਪਿਆਦਾ ਸੀਗਾ ਫਿਰ ਅਸੀਂ ਅੰਦਰ ਜਾ ਕੇ ਦੇਖਿਆ ਕਿ ਕਿਧਰੋਂ ਦੀ ਫਿਰ ਉਹ ਉਤੋਂ ਦੀ ਉਹਨਾਂ ਨੇ ਚੱਦਰ ਤੋੜ ਕੇ ਅੰਦਰ ਵੜੇ ਆ ਤੇ ਸਾਡਾ ਕੈਮਰਾ ਵਗੈਰਾ ਹੋਰ ਚੋਰੀ ਲੈ ਕੇ ਕਰਕੇ ਇੱਥੇ ਕੈਸ਼ ਸਾਡਾ ਹੈਗਾ ਹੈਗਾ ਕੋ 15 16000 ਦੇ ਕੋਲ ਹੋਏਗਾ ਉਹ ਵੀ ਚੁੱਕ ਕੇ ਲੈ ਗਏ ਤੇ ਅੱਗੇ ਵੀ ਇੱਥੇ ਦੋ ਵਾਰੀ ਚੋਰੀ ਕੋਵਿਡ ਚ ਹੋਈ ਦੀ ਸਾਡੀ ਫੈਕਟਰੀ ਰੇਲਵੇ ਰੋਡ ਬਟਾਲਾ ਰਾਜਾ ਫਾਊਂਡਰੀ ਚ ਵੀ ਆ ਪਿਛਲੇ 2 ਕੁ ਮਹੀਨੇ ਹੋ ਗਏ ਉੱਥੇ ਵੀ 4 ਵਾਰੀ ਚੋਰੀ ਲਗਾਤਾਰ ਹੋਈ ਹੈ ਜਿਹਦਾ ਕਿ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਅਸੀਂ ਕੰਮ ਦਾ ਧਿਆਨ ਕਰੀਏ ਕਿ ਇਹਨਾਂ ਚੋਰਾਂ ਦਾ ਧਿਆਨ ਰੱਖੀਏ ਕਿੱਦਾਂ ਕਰੀਏ ਸਰ ਜਿਹੜਾ ਮੋਗੀਆ ਬੜਿਆ ਉੱਥੇ ਵੀ ਲੱਗਦਾ ਆ ਉੱਥੇ ਵੀ ਉਹਨਾਂ ਨੇ ਉਤੋਂ ਦੀ ਚੁੱਕ ਗਏ ਤੇ ਖੋਲ ਕੇ ਸਾਰਾ ਦੇਖਣ ਦੀ ਅੰਦਰ ਕੋਸ਼ਿਸ਼ ਕੀਤੀ ਜਾਂ ਉਤਰਨ ਦੀ ਕੀਤੀ ਉਹ ਵੀ ਤੋੜ ਗਏ ਸਾਡਾ ਕਾਫੀ ਨੁਕਸਾਨ ਕਰ ਗਏ ਤਾਂ ਕਿੰਨੇ ਕਿੰਨੇ ਬੰਦੇ ਕੱਲੇ ਬੰਦੇ ਦਾ ਕੰਮ ਹੈਗਾ ਕੱਟੋ-ਕੱਟ ਬੰਦੇ 3-4 ਜ਼ਰੂਰ ਹੋਣਗੇ ਪੁਲਿਸ ਕੰਪਲੇਟ ਕਰਦੇ ਨੇ ਪੁਲਿਸ ਕੰਪਲੇਂਟ ਅਸੀਂ ਕਰ ਦਿੱਤੀ ਆ ਹੁਣ ਦੇਖੋ ਕੀ ਬੰਦ ਆਏ ਕੈਸ਼ ਵੀ ਕਿਹਿਆਦਾ ਆ ਹਾਂਜੀ 15-16000 ਰੁਪਏ ਕੈਸ਼ ਸੀਗਾ ਸਾਡਾ ਹੈ ਨਹੀਂ ਇੱਥੇ ਗੱਲੇ ਚ ਸਾਡੇ ਹੋਰ ਚਾਂਦੀ ਦੇ ਸਿੱਕੇ ਵਗੈਰਾ ਪੂਜਾ ਦੇ ਸੀ ਉਹ ਵੀ ਹੈ ਨਹੀਂ ਕਿ ਇੱਥੇ ਲਗਾਤਾਰ ਇਹਦਾ ਚੋਰੀਆਂ ਹੋ ਰਹੀਆਂ ਕਿਹੜਾ ਚੰਗਾ ਬਹੁਤ ਜ਼ਿਆਦਾ ਪਟਾਲੇ ਲਾਅ ਐਂਡ ਆਰਡਰ ਦੀ ਪੋਜੀਸ਼ਨ ਖਰਾਬ ਆ ਜੀ ਸਾਡੀਆਂ ਅੱਗੇ ਵੀ 2 ਮਹੀਨੇ ਪਹਿਲੇ ਚੋਰੀਆਂ ਹੋਈਆਂ ਸੀਗੀਆਂ ਰੇਲਵੇ ਰੋਡ ਦੇ ਮੇਨ ਉੱਥੋਂ ਹਜੇ ਤੱਕ ਸਾਡਾ ਕੋਈ ਬਰਾਮਦਗੀ ਨਹੀਂ ਅਜੇ ਤੱਕ ਹੋਈ ਕੋਈ ਸੁਣਵਾਈ ਨਹੀਂ ਹੈਗੀ ਹੋ ਬਹੁਤ ਅਸੀਂ ਟੈਨਸ਼ਨ ਜੇ ਕਿੰਨੇ ਕਦਾ ਇੱਥੇ ਨੁਕਸਾਨ ਆਇਆ ਇੱਥੇ ਵੀ ਸਾਡਾ ਨੁਕਸਾਨ ਹਜੇ ਜੋ ਉਤੋਂ ਦੇਖਣ ਚ ਲੱਗਦਾ ਵਾ 30-40 ਹਜ਼ਾਰ ਤੋਂ ਘੱਟ ਦਾ ਨੁਕਸਾਨ ਨਹੀਂ ਹੈਗਾ ਵਾਧੀ ਹੋਏਗਾ ਬਾਕੀ ਹੁਣ ਸਮਾਨ ਜਿਹੜਾ ਹੁਣ ਕੀ ਚੋਰੀ ਹੋ ਗਿਆ ਜਿਹੜਾ ਫੈਕਟਰੀਆਂ ਚ ਹੁਣ ਨਹੀਂ ਇਮੀਡੀਏਟ ਜਿਸ ਲਈ ਪਤਾ ਯੂਜ਼ ਕਰਨਾ ਵਾ ਫੇਰ ਹੀ ਪਤਾ ਲੱਗਣਾ ਕਿ ਕੀ ਸਮਾਨ ਚੋਰੀ ਹੋਇਆ ਦਾ ਲੱਗਦਾ ਕੈਮਰੇ ਵੀ ਮਟਾਈ ਗਏ ਕੈਮਰੇ ਵੀ ਉਹਨਾਂ ਨੇ ਥੱਲੇ ਕਰਤੇ ਸੀਗੇ ਕੈਮਰੇ ਦਾ ਉਹਨਾਂ ਨੇ ਕੱਟ ਕੇ ਸਾਰਾ ਤੇ ਉਹਦਾ ਵੀ ਹਾਰਡ ਡਿਸਕ ਨਾਲ